ਦਾਦੀ ਪੋਤਿਆਂ ਨੂੰ ਹਿੱਕ ਨਾਲ ਲਾਇਆ, ਦਾਦੀ ਪੋਤਿਆਂ ਨੂੰ ਹਿੱਕ ਨਾਲ ਲਾਇਆ, ਪੋਤਿਆਂ ਤੇ ਨੂਰ ਆ ਗਿਆ। ਦਾਦੀ ਪੋਤਿਆਂ ਨੂੰ ਹਿੱਕ ਨਾਲ ਲਾਇਆ, ਪੋਤਿਆਂ ਤੇ ਨੂਰ ਆ ਗਿਆ। ਉਹਨਾਂ ਜਾਂਦੀ ਵਾਰੀ ਸੀਸ ਨਿਵਾਇਆ, ਉਹਨਾਂ ਜਾਂਦੀ ਵਾਰੀ ਸੀਸ ਨਿਵਾਇਆ, ਦਾਦੀ ਨੂੰ ਗਰੂਰ ਆ ਗਿਆ। ਦਾਦੀ ਪੋਤਿਆਂ ਨੂੰ ਹਿੱਕ ਨਾਲ ਲਾਇਆ, ਪੋਤਿਆਂ ਤੇ ਨੂਰ ਆ ਗਿਆ। ਦਾਦੀ ਆਖੇ ਬੱਚਿਓ, ਇਹ ਘੜੀ ਹੈ ਇਰਾਦੇ ਦੀ। ਦਾਦੀ ਆਖੇ ਬੱਚਿਓ, ਇਹ ਘੜੀ ਹੈ ਇਰਾਦੇ ਦੀ। ਚਾਂਦਨੀ ਦੇ ਚੌਂਕ ਚੋਂ ਅਸੀਸ ਆਈ ਦਾਦੇ ਦੀ। ਹੁਕਮ ਹੋਇਆ ਹੈ, ਬੰਦ ਦੁਬਾਰਾ ਕਹਾਂ। ਦਾਦੀ ਆਖੇ ਬੱਚਿਓ, ਇਹ ਘੜੀ ਹੈ ਇਰਾਦੇ ਦੀ। ਚਾਂਦਨੀ ਦੇ ਚੌਂਕ ਚੋਂ ਅਸੀਸ ਆਈ ਦਾਦੇ ਦੀ। ਜਿਹੜਾ ਬਾਗ ਮੈਂ ਸ਼ਹੀਦੀਆਂ ਦਾ ਲਾਇਆ, ਜਿਹੜਾ ਬਾਗ ਮੈਂ ਸ਼ਹੀਦੀਆਂ ਦਾ ਲਾਇਆ, ਉਹਦੇ ਉੱਤੇ ਬੂਰ ਆ ਗਿਆ। ਦਾਦੀ ਪੋਤਿਆਂ ਨੂੰ ਹਿੱਕ ਨਾਲ ਲਾਇਆ, ਪੋਤਿਆਂ ਤੇ ਨੂਰ ਆ ਗਿਆ। ਉਹਨਾਂ ਜਾਂਦੀ ਵਾਰੀ ਸੀਸ ਨਿਵਾਇਆ, ਉਹਨਾਂ ਜਾਂਦੀ ਵਾਰੀ ਸੀਸ ਨਿਵਾਇਆ, ਦਾਦੀ ਨੂੰ ਗਰੂਰ ਆ ਗਿਆ। ਦਾਦੀ ਪੋਤਿਆਂ ਨੂੰ ਹਿੱਕ ਨਾਲ ਲਾਇਆ, ਪੋਤਿਆਂ ਤੇ ਨੂਰ ਆ ਗਿਆ। ਤੇ ਇੱਕ ਬੰਦ ਹੋਰ ਵੇਖਣਾ। ਛਿੱਲੇ ਗਏ ਗੋਡੇ, ਪਈਆਂ ਖੂਨ ਦੀਆਂ ਛਿੱਟਾਂ ਨੇ। ਨੀਹਾਂ ਵਿੱਚ ਖਲੋ ਗਏ ਨੇ, ਦਰਸ਼ਨ ਕਰਿਓ। ਛਿੱਲੇ ਗਏ ਗੋਡੇ, ਪਈਆਂ ਖੂਨ ਦੀਆਂ ਛਿੱਟਾਂ ਨੇ, ਖੂਨ ਨਾਲ ਭਿੱਜ ਗਈਆਂ ਲਾਲ ਸੂਈਆਂ ਇੱਟਾਂ ਨੇ, ਛਿੱਲੇ ਗਏ ਗੋਡੇ ਪਈਆਂ ਖੂਨ ਦੀਆਂ ਛੱਟਾਂ ਨੇ। ਖੂਨ ਨਾਲ ਭਿੱਜ ਗਈਆਂ ਲਾਲ ਸੂਈਆਂ ਇੱਟਾਂ ਨੇ, ਲਹੂ ਬੱਚਿਆਂ ਨੇ ਇੱਟਾਂ ਨੂੰ ਪਿਲਾਇਆ, ਲਹੂ ਬੱਚਿਆਂ ਨੇ ਇੱਟਾਂ ਨੂੰ ਪਿਲਾਇਆ, ਇੱਟਾਂ ਨੂੰ ਸਰੂਰ ਆ ਗਿਆ। ਦਾਦੀ ਪੋਤਿਆਂ ਨੂੰ ਹਿੱਕ ਨਾਲ ਲਾਇਆ, ਪੋਤਿਆਂ ਤੇ ਨੂਰ ਆ ਗਿਆ। ਉਹਨਾਂ ਜਾਂਦੀ ਵਾਰੀ ਸੀਸ ਨਿਵਾਇਆ, ਉਹਨਾਂ ਜਾਂਦੀ ਵਾਰੀ ਸੀਸ ਨਿਵਾਇਆ, ਦਾਦੀ ਨੂੰ ਗਰੂਰ ਆ ਗਿਆ। ਦਾਦੀ ਪੋਤਿਆਂ ਨੂੰ ਹਿੱਕ ਨਾਲ ਲਾਇਆ, ਪੋਤਿਆਂ ਤੇ ਨੂਰ ਆ ਗਿਆ। ਤੇ ਸਾਧ ਸੰਗਤ ਜੀ, ਜੰਜ ਵੇਖਿਓ ਕਿਸ ਤਰ੍ਹਾਂ ਚੜੀ ਨਿੱਕੇ ਬਾਬਿਆਂ ਦੀ। ਇੱਕ ਬੰਦ ਕਹਿਣ ਲੱਗੀ ਹਾਂ। ਦਾਦੀ ਨੇ ਵਿਆਹੁਣ ਤੋਰੀ ਪੋਤਿਆਂ ਦੀ ਜੋੜੀ ਏ, ਦਾਦੀ ਨੇ ਵਿਆਹੁਣ ਤੋਰੀ ਪੋਤਿਆਂ ਦੀ ਜੋੜੀ ਏ, ਕੋਈ ਨਾ ਬਰਾਤੀ ਕੋਈ ਵਾਜਾ ਏ ਨਾ ਘੋੜੀ ਏ। ਸਾਧ ਸੰਗਤ ਜੀ, ਅਸੀਂ ਚਾਰੇ ਪਾਸੇ ਇੰਨੇ ਕਾਰਡ ਵੰਡਦੇ ਹਾਂ, ਮਠਾਈਆਂ ਦੇ ਡੱਬੇ ਨਾਲ ਦਿੰਦੇ ਹਾਂ ਕਿ ਮੇਰੇ ਪੁੱਤ ਦਾ ਵਿਆਹ ਹੈ, ਮੇਰੇ ਪੋਤੇ ਦਾ ਵਿਆਹ ਹੈ, ਜ਼ਰੂਰ ਆਇਓ। ਸਾਰੀ ਦੁਨੀਆ ਨੂੰ ਅਸੀਂ ਖਬਰ ਪਹੁੰਚਾ ਦਿੰਦੇ ਹਾਂ, ਪਤਾ ਨਹੀਂ ਕਿਸ ਕਿਸ ਤਰ੍ਹਾਂ। ਦੇਖਿਓ ਇਹ ਜੰਜ ਕਿਸ ਤਰ੍ਹਾਂ ਚੜੀ ਹੈ। ਇੱਕ ਬੰਦ ਕਹਿ ਰਹੀ ਹਾਂ। ਦਾਦੀ ਨੇ ਵਿਆਹੁਣ ਤੋਰੀ ਪੋਤਿਆਂ ਦੀ ਜੋੜੀ ਏ, ਦਾਦੀ ਨੇ ਵਿਆਹੁਣ ਤੋਰੀ ਪੋਤਿਆਂ ਦੀ ਜੋੜੀ ਏ, ਕੋਈ ਨਾ ਬਰਾਤੀ ਕੋਈ ਵਾਜਾ ਏ ਨਾ ਘੋੜੀ ਏ, ਕੋਈ ਨਾ ਬਰਾਤੀ ਕੋਈ ਵਾਜਾ ਏ ਨਾ ਘੋੜੀ ਏ। ਲਾੜੀ ਮੌਤ ਨੇ ਵੀ ਮਾਂਗ ਨੂੰ ਸਜਾਇਆ, ਲਾੜੀ ਮੌਤ ਨੇ ਵੀ ਮਾਂਗ ਨੂੰ ਸਜਾਇਆ, ਲਹੂ ਦਾ ਸੰਦੂਰ ਆ ਗਿਆ। ਦਾਦੀ ਪੋਤਿਆਂ ਨੂੰ ਹਿੱਕ ਨਾਲ ਲਾਇਆ, ਪੋਤਿਆਂ ਤੇ ਨੂਰ ਆ ਗਿਆ। ਉਹਨਾਂ ਜਾਂਦੀ ਵਾਰੀ ਸੀਸ ਨਿਵਾਇਆ, ਉਹਨਾਂ ਜਾਂਦੀ ਵਾਰੀ ਸੀਸ ਨਿਵਾਇਆ, ਦਾਦੀ ਨੂੰ ਗਰੂਰ ਆ ਗਿਆ। ਦਾਦੀ ਪੋਤਿਆਂ ਨੂੰ ਹਿੱਕ ਨਾਲ ਲਾਇਆ, ਪੋਤਿਆਂ ਤੇ ਨੂਰ ਆ ਗਿਆ। ਤੇ ਸਾਧ ਸੰਗਤ, ਜਿਸ ਪਰਿਵਾਰ ਨੂੰ ਗੁੜਤੀ ਹੀ ਮੌਤ ਵਿਆਹੁਣ ਦੀ ਮਿਲੀ ਹੈ, ਉਹ ਡੋਲ ਨਹੀਂ ਸਕਦੇ। ਇੱਕ ਬੰਦ ਕਹਿ ਰਹੀ ਹਾਂ, ਦੇਖਿਓ। ਬਾਟੇ ਵਿੱਚੋਂ ਪੀਤੇ ਜਿਨ੍ਹਾਂ ਪੰਜ ਘੁੱਟ ਸੁੱਚੇ ਨੇ, ਬਾਟੇ ਵਿੱਚੋਂ ਪੀਤੇ ਜਿਨ੍ਹਾਂ ਪੰਜ ਘੁੱਟ ਸੁੱਚੇ ਨੇ, ਉਹਨਾਂ ਦੇ ਇਰਾਦੇ ਠੰਡੇ ਬੁਰਜਾਂ ਤੋਂ ਉੱਚੇ ਨੇ। ਮਿਹਰਬਾਨੀ ਸਾਧ ਸੰਗਤ ਜੀ। ਬਾਟੇ ਵਿੱਚੋਂ ਪੀਤੇ ਜਿਨ੍ਹਾਂ ਪੰਜ ਘੁੱਟ ਸੁੱਚੇ ਨੇ, ਉਹਨਾਂ ਦੇ ਇਰਾਦੇ ਉੱਚੇ ਬੁਰਜਾਂ ਤੋਂ ਉੱਚੇ ਨੇ, ਉਹਨਾਂ ਦੇ ਇਰਾਦੇ ਉੱਚੇ ਬੁਰਜਾਂ ਤੋਂ ਉੱਚੇ ਨੇ। ਮਾਣ ਬੁਰਜਾਂ ਦਾ ਨੀਹਾਂ ਨੇ ਤੁੜਾਇਆ, ਮਾਣ ਬੁਰਜਾਂ ਦਾ ਨੀਹਾਂ ਨੇ ਤੁੜਾਇਆ, ਉਹ ਕੇ ਚੂਰ ਚੂਰ ਆ ਗਿਆ। ਦਾਦੀ ਪੋਤਿਆਂ ਨੂੰ ਹਿੱਕ ਨਾਲ ਲਾਇਆ, ਪੋਤਿਆਂ ਤੇ ਨੂਰ ਆ ਗਿਆ। ਉਹਨਾਂ ਜਾਂਦੀ ਵਾਰੀ ਸੀਸ ਨਿਵਾਇਆ, ਉਹਨਾਂ ਜਾਂਦੀ ਵਾਰੀ ਸੀਸ ਨਿਵਾਇਆ, ਦਾਦੀ ਨੂੰ ਗਰੂਰ ਆ ਗਿਆ। ਦਾਦੀ ਪੋਤਿਆਂ ਨੂੰ ਹਿੱਕ ਨਾਲ ਲਾਇਆ, ਪੋਤਿਆਂ ਤੇ ਨੂਰ ਆ ਗਿਆ। ਤੇ ਸਾਧ ਸੰਗਤ ਜੀ, ਆਖਰੀ ਬੰਦ ਕਹਿਣ ਲੱਗੀ ਹਾਂ, ਦੇਖਿਓ। ਖੂਨ ਸੁੱਚਾ ਬੱਚਿਆਂ ਨੇ ਨੀਹਾਂ ਨੂੰ ਪਿਲਾਇਆ ਏ, ਖੂਨ ਸੁੱਚਾ ਬੱਚਿਆਂ ਨੇ ਨੀਹਾਂ ਨੂੰ ਪਿਲਾਇਆ ਏ, ਸਾਰੇ ਸੰਸਾਰ ਉੱਤੇ ਨਸ਼ਾ ਜਿਹਾ ਛਾਇਆ ਏ। ਖੂਨ ਸੁੱਚਾ ਬੱਚਿਆਂ ਨੇ ਨੀਹਾਂ ਨੂੰ ਪਿਲਾਇਆ ਏ, ਸਾਰੇ ਸੰਸਾਰ ਉੱਤੇ ਨਸ਼ਾ ਜਿਹਾ ਛਾਇਆ ਏ। ਸੀਸ ਨੀਹਾਂ ਅੱਗੇ ਜਦੋਂ ਸੀ ਝੁਕਾਇਆ, ਸੀਸ ਨੀਹਾਂ ਅੱਗੇ ਜਦੋਂ ਸੀ ਝੁਕਾਇਆ, ਸੀਸ ਨੀਹਾਂ ਅੱਗੇ ਜਦੋਂ ਮੈਂ ਝੁਕਾਇਆ, ਉਹ ਕੇ ਮਸਰੂਰ ਆ ਗਿਆ। ਦਾਦੀ ਪੋਤਿਆਂ ਨੂੰ ਹਿੱਕ ਨਾਲ ਲਾਇਆ, ਪੋਤਿਆਂ ਤੇ ਨੂਰ ਆ ਗਿਆ। ਉਹਨਾਂ ਜਾਂਦੀ ਵਾਰੀ ਸੀਸ ਨਿਵਾਇਆ, ਉਹਨਾਂ ਜਾਂਦੀ ਵਾਰੀ ਸੀਸ ਨਿਵਾਇਆ, ਦਾਦੀ ਨੂੰ ਗਰੂਰ ਆ ਗਿਆ। ਦਾਦੀ ਪੋਤਿਆਂ ਨੂੰ ਹਿੱਕ ਨਾਲ ਲਾਇਆ, ਪੋਤਿਆਂ ਤੇ ਨੂਰ ਆ ਗਿਆ। ਦਾਦੀ ਪੋਤਿਆਂ ਨੂੰ ਹਿੱਕ ਨਾਲ ਲਾਇਆ, ਪੋਤਿਆਂ ਤੇ ਨੂਰ ਆ ਗਿਆ।